ਹਾਂਜੀ, ਵਾਹਿਗੁਰੂ ਸੁੱਖ ਰੱਖੇ। ਅੱਜ ਆਪਾਂ ਕੁਛ ਪਿਆਜ਼ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਕਿ ਮੁਰਗੀਆਂ ਨੂੰ ਪਿਆਜ਼ ਆ ਜਿਹੜਾ ਉਹ ਕਿਉਂ ਪਾਉਣਾ ਚਾਹੀਦਾ ਆ ਅਤੇ ਇਸ ਦੇ ਮੁਰਗੀਆਂ ਨੂੰ ਕੀ ਫਾਇਦੇ ਨੇ। ਸੋ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੇਕਰ ਐਂਡ 'ਤੇ ਜਾ ਕੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਵਧੀਆ ਵਧੀਆ ਕਮੈਂਟ ਆ ਉਹ ਵੀ ਕਰਕੇ ਜਾਇਓ। ਦੇਖੋ ਜੀ, ਵੈਸੇ ਤਾਂ ਆਪਾਂ ਪਿਆਜ਼ ਬਾਰੇ ਪਹਿਲਾਂ ਵੀ ਗੱਲ ਕੀਤੀ ਆ ਕਿ ਆਪਣੇ ਮੁਰਗੀਆਂ ਨੂੰ ਅਤੇ ਚਿਕਸ ਨੂੰ ਪਿਆਜ਼ ਆ ਜਿਹੜਾ ਉਹ ਜ਼ਰੂਰ ਕਿਤੇ ਕਿਤੇ ਪਾਇਆ ਕਰੋ। ਵੈਸੇ ਤਾਂ ਆਪਾਂ ਪਹਿਲਾਂ ਵੀ ਇਸ ਟੌਪਿਕ 'ਤੇ ਪ੍ਰੋਪਰ ਵੀਡੀਓ ਆ ਜਿਹੜੀ ਬਣਾਈ ਹੋਈ ਆ, ਪਰ ਅੱਜ ਆਪਾਂ ਆਪਣੀਆਂ ਮੁਰਗੀਆਂ ਨੂੰ ਪਿਆਜ਼ ਦੇਣ ਲੱਗੇ ਸੀ, ਸੋ ਸੋਚਿਆ ਵੀ ਨਾਲ ਦੀ ਨਾਲ ਵੀਡੀਓ ਬਣਾਉਂਦੇ ਆ ਅਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਵੀ ਦਿੰਦੇ ਆ, ਖਾਸ ਕਰਕੇ ਜਿਹੜੇ ਨਵੇਂ ਚੈਨਲ 'ਤੇ ਮੈਂਬਰ ਜੁੜੇ ਨੇ ਵੀ ਉਹਨਾਂ ਨੂੰ ਪਿਆਜ਼ ਬਾਰੇ ਆ ਜਿਹੜੀ ਜਾਣਕਾਰੀ ਜ਼ਰੂਰ ਦਿੰਦੇ ਆ। ਅਤੇ ਆਪਣੇ ਕੋਲੇ ਪਿਆਜ਼ ਆ ਜਿਹੜੇ ਵੈਸੇ ਘਰ ਦੇ ਹੀ ਸੀ, ਆਪਾਂ ਘਰੇ ਹੀ ਪਿਆਜ਼ ਆ ਜਿਹੜੇ ਉਗਾਈ ਦੇ ਆ। ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਜਿਹੜੀਆਂ ਸਬਜ਼ੀਆਂ ਹੋ ਗਈਆਂ ਅਤੇ ਪਿਆਜ਼ ਹੋ ਗਏ, ਲਸਣ ਹੋ ਗਿਆ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਆਪਾਂ ਘਰੇ ਹੀ ਉਗਾਈ ਦੀਆਂ ਨੇ ਮੁਰਗੀਆਂ ਨੂੰ ਪਾਉਣ ਦੇ ਲਈ। ਸੋ ਇਹ ਪਿਆਜ਼ ਆ ਜਿਹੜੇ ਥੋੜ੍ਹੇ ਜਿਹੇ ਖਰਾਬ ਹੋ ਗਏ ਸੀਗੇ, ਸੋ ਆਪਾਂ ਸੋਚਿਆ ਵੀ ਆਪਣੀਆਂ ਮੁਰਗੀਆਂ ਨੂੰ ਕੱਟ ਕੇ ਪਾ ਦਿੰਦੇ ਹਾਂ। ਅਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਲਓ ਵੀ ਮੁਰਗੀਆਂ ਅਤੇ ਜਿਹੜੇ ਛੋਟੇ chikes ਨੇ ਨਾ, ਉਹ ਵੀ ਆਰਾਮ ਨਾਲ ਪਿਆਜ਼ ਖਾ ਰਹੇ ਨੇ। ਬੜੇ ਸ਼ੌਕੀਨ ਨੇ ਵੈਸੇ ਇਹ ਪਿਆਜ਼ ਖਾਣ ਦੇ, ਕਿਉਂਕਿ ਜਦੋਂ ਇਹ ਛੋਟੇ ਸੀ ਨਾ, ਬਿਲਕੁਲ ਛੋਟੇ ਸੀ, ਉਦੋਂ ਵੀ ਮੈਂ ਇਹਨਾਂ ਨੂੰ ਪਿਆਜ਼ ਆ ਜਿਹੜੇ ਪਾਉਂਦੀ ਰਹੀ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਪਿਆਜ਼ ਦੇ ਮੁਰਗੀਆਂ ਨੂੰ ਕੀ ਫਾਇਦੇ ਨੇ। ਦੇਖੋ, ਸਭ ਤੋਂ ਵੱਡਾ ਤਾਂ ਫਾਇਦਾ ਇਹ ਆ ਕਿ ਇਹ ਮੁਰਗੀਆਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਹਨੂੰ ਵਧੀਆ ਕਰਦਾ ਆ ਜਿਹੜਾ ਪਿਆਜ਼ ਆ। ਜੇਕਰ ਆਪਾਂ ਮੁਰਗੀਆਂ ਨੂੰ ਪਿਆਜ਼ ਪਾਵਾਂਗੇ ਤਾਂ ਮੁਰਗੀਆਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਹ ਵਧੀਆ ਰਹੂਗੀ। ਖਾਸ ਕਰਕੇ ਜੇਕਰ ਤੁਸੀਂ ਫੀਡ ਆ ਜਿਹੜੀ ਉਹ ਨਹੀਂ ਪਾਉਂਦੇ, ਬਜ਼ਾਰੂ ਫੀਡ ਜੇਕਰ ਤੁਸੀਂ ਨਹੀਂ ਪਾਉਂਦੇ ਹੈਗੇ, ਤਾਂ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਜ਼ਰੂਰ ਮੁਰਗੀਆਂ ਨੂੰ ਪਾਓ, ਤਾਂ ਇਹਦੇ ਨਾਲ ਇਹਨਾਂ ਦੀ ਐਗ ਪ੍ਰੋਡਕਸ਼ਨ ਆ ਜਿਹੜੀ ਉਹ ਵਧੀਆ ਰਹਿੰਦੀ ਆ। ਦੂਜੇ ਨੰਬਰ 'ਤੇ ਜੇਕਰ ਤੁਹਾਡੀਆਂ ਮੁਰਗੀਆਂ ਇੱਦਾਂ ਦੀ ਪਤਲੀ ਵਿੱਠ ਕਰਦੀਆਂ ਨੇ ਨਾ, ਤਾਂ ਉਸ ਦੇ ਲਈ ਵੀ ਜਿਹੜਾ ਪਿਆਜ਼ ਆ ਉਹ ਬਹੁਤ ਹੀ ਵਧੀਆ ਆ। ਜੇਕਰ ਤੁਸੀਂ ਆਪਣੀਆਂ ਮੁਰਗੀਆਂ ਨੂੰ ਪਿਆਜ਼ ਦਿੰਦੇ ਆ, ਉਸ ਨਾਲ ਕਾਫੀ ਹੱਦ ਤੱਕ ਜਿਹੜੀ ਪਤਲੀ ਵਿੱਠ ਦੀ ਪ੍ਰੋਬਲਮ ਆ ਉਹ ਠੀਕ ਹੋ ਜਾਂਦੀ। ਵੈਸੇ ਤਾਂ ਦੇਖੋ, ਜਦੋਂ ਮੁਰਗੀ ਆਂਡੇ 'ਤੇ ਆਉਣ ਲੱਗੀ ਤਾਂ ਥੋੜ੍ਹਾ ਜਿਹਾ ਮਤਲਬ ਵਿੱਠ 'ਤੇ ਪ੍ਰੋਬਲਮ ਆਉਂਦੀ ਆ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇਕਰ 2-3 ਦਿਨ ਮੁਰਗੀ ਪਤਲੀ ਵਿੱਠ ਕਰਦੀ ਆ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਜੇਕਰ ਜ਼ਿਆਦਾ ਪ੍ਰੋਬਲਮ ਆ ਰਹੀ ਆ ਤਾਂ ਤੁਸੀਂ ਆਪਣੀਆਂ ਮੁਰਗੀਆਂ ਨੂੰ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਆ ਉਹ ਦੇ ਸਕਦੇ ਆ, ਖਾਸ ਕਰਕੇ ਚਾਰਕੋਲ। ਚਾਰਕੋਲ ਬਾਰੇ ਆਪਾਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੋਈ ਆ।
ਬਈ ਜਦੋਂ ਤੁਹਾਡੀਆਂ ਮੁਰਗੀਆਂ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਆਪਣੀ ਮੁਰਗੀਆਂ ਨੂੰ ਚਾਰਕੋਲ ਆ ਜਿਹੜਾ ਉਹ ਜ਼ਰੂਰ ਦਿਓ। ਦੇਖੋ ਜੀ, ਪਿਆਜ਼ ਦਾ ਪਹਿਲਾਂ ਤਾਂ ਆਪਾਂ ਤੁਹਾਨੂੰ ਦੋ ਦੱਸ ਦਿੱਤੇ ਆ ਵੀ ਇਸ ਦੇ ਨਾਲ ਇੱਕ ਤਾਂ ਐਗ ਪ੍ਰੋਡਕਸ਼ਨ ਵਧੀਆ ਹੋਊਗੀ, ਦੂਜੇ ਨੰਬਰ 'ਤੇ ਜਿਹੜਾ ਪਤਲੀ ਬਿੱਠ ਦੀ ਪ੍ਰੋਬਲਮ ਆ ਉਹ ਵੀ ਸਹੀ ਹੋਊਗੀ, ਅਤੇ ਤੀਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਵੀ ਪਿਆਜ਼ ਦੇ ਨਾਲ ਇਹਨਾਂ ਦੀ ਜਿਹੜੀ ਪਾਚਨ ਕਿਰਿਆ ਆ ਉਹ ਵਧੀਆ ਰਹੂਗੀ, ਜਿਹੜੀ ਇਹਨਾਂ ਦੀ ਭੁੱਖ ਆ ਉਹ ਵਧੀਆ ਹੋਊਗੀ, ਜਿਹੜਾ ਖਾਣ ਪੀਣ ਆ ਇਹਨਾਂ ਦਾ ਉਹ ਵਧੀਆ ਪਚੂਗਾ ਇਹਨਾਂ ਨੂੰ। ਠੀਕ ਆ ਜੀ, ਸਿੱਧੇ ਪੰਜਾਬੀ ਸ਼ਬਦਾਂ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦਾ ਜੋ ਵੀ ਚੀਜ਼ ਇਹ ਖਾਣਗੇ ਉਹ ਪਚ ਜਾਊਗਾ, ਮਤਲਬ ਇਹ ਕਹਿ ਲਓ ਵੀ ਇਹਨਾਂ ਦੀ ਜਿਹੜੀ ਪਾਚਨ ਕਿਰਿਆ ਆ ਉਹ ਵਧੀਆ ਰਹੂਗੀ ਪਿਆਜ਼ ਦੇ ਨਾਲ। ਬਾਕੀ ਤੁਹਾਨੂੰ ਇਹ ਵੀ ਪਤਾ ਹੈ ਵੀ ਆਪਾਂ ਵੀ ਖਾਣੇ ਦੇ ਨਾਲ ਆ ਜਿਹੜਾ ਪਿਆਜ਼ ਜ਼ਰੂਰ ਖਾਂਦੇ ਹਾਂ। ਆਪਣੀ ਤਾਂ ਚਲੋ ਕੋਈ ਦਾਲ ਸਬਜ਼ੀ ਆ ਜਿਹੜੀ ਪਿਆਜ਼ ਤੋਂ ਬਿਨਾਂ ਬਣਦੀ ਹੀ ਨਹੀਂ ਆ। ਇਹ ਜਿਵੇਂ ਆਪਾਂ ਨੂੰ ਪਿਆਜ਼ ਜ਼ਰੂਰੀ ਆ, ਇੱਦਾਂ ਹੀ ਮੁਰਗੀਆਂ ਦੇ ਲਈ ਵੀ ਪਿਆਜ਼ ਆ ਜਿਹੜਾ ਉਹ ਬਹੁਤ ਹੀ ਜ਼ਰੂਰੀ ਆ। ਜੇਕਰ ਤੁਸੀਂ ਮੁਰਗੀਆਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਪਿਆਜ਼ ਪਾਉਂਦੇ ਆ ਤਾਂ ਮੁਰਗੀਆਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਇਸ ਤੋਂ ਬਿਨਾਂ ਇਹ ਕਈ ਬਿਮਾਰੀਆਂ ਤੋਂ ਮੁਰਗੀਆਂ ਨੂੰ ਬਚਾਉਂਦਾ ਆ। ਮੰਨ ਲਓ ਮੁਰਗੀਆਂ ਨੂੰ ਕੋਈ ਬਿਮਾਰੀ ਆਉਂਦੀ ਆ ਤਾਂ ਉਸ ਨੂੰ ਲੜਨ ਦੀ ਜਿਹੜੀ ਸ਼ਮਤਾ ਆ ਮੁਰਗੀ ਦੇ ਅੰਦਰ ਉਹ ਵੱਧ ਜਾਂਦੀ ਆ। ਇਸ ਤੋਂ ਬਿਨਾਂ ਇਸ ਪਿਆਜ਼ਾਂ ਦੇ ਵਿੱਚ ਇਸ ਤੋਂ ਬਿਨਾਂ ਵਿਟਾਮਿਨ ਬੀ, ਸੀ ਅਤੇ ਕੇ ਅਤੇ ਨਾਲ ਦੀ ਨਾਲ ਪੋਟਾਸ਼ੀਅਮ ਵੀ ਹੁੰਦਾ ਆ। ਇਹੋ ਜਿਹੀਆਂ ਕਈ ਚੀਜ਼ਾਂ ਹੁੰਦੀਆਂ ਨੇ ਪਿਆਜ਼ ਦੇ ਵਿੱਚ ਜਿਹੜੀਆਂ ਮੁਰਗੀਆਂ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਸੋ ਆਪਣੀਆਂ ਮੁਰਗੀਆਂ ਨੂੰ ਜਿਹੜਾ ਪਿਆਜ਼ ਆ ਉਹ ਜ਼ਰੂਰ ਦੇਵੋ, ਜ਼ਿਆਦਾ ਨਾ ਸਹੀ ਅਤੇ ਹਫ਼ਤੇ ਦੇ ਵਿੱਚ ਇੱਕ ਵਾਰੀ ਜਾਂ 15 ਦਿਨ ਬਾਅਦ ਮੁਰਗੀਆਂ ਨੂੰ ਪਿਆਜ਼ ਆ ਜਿਹੜਾ ਉਹ ਜ਼ਰੂਰ ਦਿਓ। ਇਸ ਦੇ ਨਾਲ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਤੰਦਰੁਸਤ ਵੀ ਰਹਿਣਗੀਆਂ ਅਤੇ ਇਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਹ ਵੀ ਵਧੀਆ ਰਹੂਗੀ। ਬਾਕੀ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਮੁਰਗੀਆਂ ਆਰਾਮ ਦੇ ਨਾਲ ਪਿਆਜ਼ ਖਾ ਰਹੀਆਂ ਨੇ, ਆਪਾਂ ਇਹਨਾਂ ਨੂੰ ਕੱਟ ਕੇ ਪਾਇਆ। ਅਤੇ ਇੱਕ ਗੱਲ ਦਾ ਤੁਸੀਂ ਹੋਰ ਖਿਆਲ ਰੱਖਣਾ ਆ ਜੀ, ਕੋਸ਼ਿਸ਼ ਕਰਿਓ ਵੀ ਇਹਨਾਂ ਦੇ ਕੋਲ ਬੈਠ ਕੇ ਜਿਹੜਾ ਪਿਆਜ਼ ਆ ਉਹ ਨਾ ਕੱਟਿਓ। ਤੁਸੀਂ ਸਾਈਡ 'ਤੇ ਹੋ ਕੇ ਪਿਆਜ਼ ਕੱਟ ਕੇ ਲਿਆ ਕੇ ਥੋੜ੍ਹੀ ਦੇਰ ਉਹਨੂੰ ਰੱਖ ਕੇ ਬਾਅਦ ਵਿੱਚ ਹੀ ਆਪਣੀਆਂ ਮੁਰਗੀਆਂ ਜਾਂ ਚਿਕਸ ਨੂੰ ਪਾਇਓ। ਕਿਉਂਕਿ ਇਹਨਾਂ ਦੀਆਂ ਅੱਖਾਂ ਨੂੰ ਜਿਹੜਾ ਪਿਆਜ਼ ਆ ਉਹ ਚੜ੍ਹਦਾ ਆ, ਖਾਸ ਕਰਕੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਨਾ ਚਿਕਸ, ਉਹਨਾਂ ਦੀਆਂ ਅੱਖਾਂ ਨੂੰ ਜਿਹੜਾ ਪਿਆਜ਼ ਆ ਉਹ ਬਹੁਤ ਜ਼ਿਆਦਾ ਚੜ੍ਹਦਾ ਆ। ਚਲੋ ਆਪਾਂ ਇਹ ਨਹੀਂ ਕਹਿ ਰਹੇ ਹੈਗੇ ਵੀ ਇਸ ਦੇ ਨਾਲ ਜਿਹੜੇ ਚਿਕਸ ਆ ਉਹ ਅੰਨ੍ਹੇ ਹੋ ਜਾਣਗੇ, ਨਹੀਂ, ਬਿਲਕੁਲ ਨਹੀਂ, ਪਰ ਫੇਰ ਵੀ ਆਪਣੇ ਵਾਂਗ ਹੀ ਹੁੰਦਾ ਜਦੋਂ ਛੋਟੇ ਬੱਚਿਆਂ ਨੂੰ ਅੱਖਾਂ ਵਿੱਚ ਉਹਨਾਂ ਦੇ ਪਾਣੀ ਆਉਂਦਾ ਆ ਨਾ, ਤਾਂ ਫਿਰ ਇਹ ਕਹਿ ਲਓ ਵੀ ਤਰਸ ਆਉਂਦਾ ਆ। ਇਸ ਲਈ ਤੁਸੀਂ ਜਿਹੜਾ ਪਿਆਜ਼ ਆ ਉਹ ਕੱਟਿਓ ਸਾਈਡ 'ਤੇ ਹੋ ਕੇ। ਹੁਣ ਕਈਆਂ ਨੇ ਇੱਥੇ ਕਹਿਣਾ ਵੀ ਆਪ ਤਾਂ ਮੈਂ ਮੁਰਗੀਆਂ ਦੇ ਵਿੱਚ ਬਹਿ ਕੇ ਪਿਆਜ਼ ਕੱਟਿਆ, ਉਹ ਇਸ ਲਈ ਕਿਉਂਕਿ ਪਿਆਜ਼ ਆ ਜਿਹੜੇ ਕਾਫੀ ਹੱਦ ਤੱਕ ਖਰਾਬ ਹੋ ਚੁੱਕੇ ਸੀਗੇ। ਕਈ ਪਿਆਜ਼ਾਂ ਦੇ ਵਿੱਚ ਕੀੜੇ ਵੀ ਪਏ ਹੋਏ ਸੀਗੇ, ਜਿਸ ਕਰਕੇ ਮੈਂ ਇੱਥੇ ਲਿਆ ਕੇ ਹੀ ਪਿਆਜ਼ ਆ ਜਿਹੜੇ ਕੱਟੇ ਨੇ। ਤੇ ਬਾਕੀ ਜਿਹੜੇ ਮੇਰੇ ਚਿਕਸ ਨੇ ਉਹ 3 ਕੁ ਮਹੀਨੇ ਦੇ ਹੋ ਗਏ ਨੇ, ਠੀਕ ਆ ਜੀ। ਮੇਰੇ ਕੋਲ ਜਿਹੜੇ ਚਿਕਸ ਨੇ ਉਹ ਛੋਟੇ ਨਹੀਂ ਹੈਗੇ। ਜੇਕਰ ਤੁਹਾਡੇ ਕੋਲ ਬਿਲਕੁਲ ਛੋਟੇ ਚਿਕਸ ਆ, ਫਿਰ ਤੁਸੀਂ ਪਿਆਜ਼ ਆ ਜਿਹੜੇ ਸਾਈਡ ਤੇ ਹੋ ਕੇ ਹੀ ਕੱਟਿਓ। ਤੇ ਦੂਜੀ ਆਪਾਂ ਗੱਲ ਕਰਦੇ, ਦੇਖੋ ਜੀ, ਕੋਈ ਵੀ ਚੀਜ਼ ਆ ਨਾ, ਜਦੋਂ ਆਪਾਂ ਲਗਾਤਾਰ ਉਹ ਚੀਜ਼ ਮੁਰਗੀਆਂ ਨੂੰ ਜਾਂ ਚਿਕਸ ਨੂੰ ਪਾ ਰਹੇ ਆ, ਤੇ ਉਸ ਦੇ ਨਾਲ ਕੀ ਆ ਵੀ ਚਿਕਸ ਹੋਏ, ਮੁਰਗੀਆਂ ਹੋਈਆਂ, ਉਹ ਬੋਰ ਹੋ ਜਾਂਦੀਆਂ ਨੇ। ਲਗਾਤਾਰ ਕੋਈ ਵੀ ਚੀਜ਼ ਨਾ ਪਾਓ, ਚਾਹੇ ਲਸਣ ਆ, ਚਾਹੇ ਦੇਖੋ ਪਿਆਜ਼ ਆ, ਚਾਹੇ ਗਲੀਆਂ ਸੜੀਆਂ ਸਬਜ਼ੀਆਂ ਨੇ, ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਬਦਲ ਬਦਲ ਕੇ ਹੀ ਪਾਓ। ਜਿਵੇਂ ਹਫ਼ਤੇ ਦੇ ਵਿੱਚ ਤੁਸੀਂ ਇੱਕ ਵਾਰ ਪਿਆਜ਼ ਪਾ ਦਿਓ, ਜਾਂ ਫਿਰ ਤੁਸੀਂ 15 ਦਿਨਾਂ ਬਾਅਦ ਮੁਰਗੀਆਂ ਨੂੰ ਪਿਆਜ਼ ਪਾ ਦਿਓ, ਠੀਕ ਆ ਜੀ। ਲਗਾਤਾਰ ਕੋਈ ਵੀ ਚੀਜ਼ ਆ ਜਿਹੜੀ ਨਾ ਪਾਓ, ਮੁਰਗੀਆਂ ਹੋਈਆਂ ਜਾਂ ਚਿਕਸ ਹੋਏ, ਉਸ ਦੇ ਨਾਲ ਵੀ ਤੁਹਾਡਾ ਜਿਹੜਾ ਨੁਕਸਾਨ ਆ ਉਹ ਹੋ ਜਾਂਦਾ। ਲਗਾਤਾਰ ਕੋਈ ਵੀ ਚੀਜ਼ ਆ ਮੁਰਗੀਆਂ ਨੂੰ ਨਾ ਪਾਓ, ਜੇਕਰ ਤੁਸੀਂ ਇੱਦਾਂ ਦੀਆਂ ਔਰਗੈਨਿਕ ਚੀਜ਼ਾਂ ਨਾਲ ਪਾਲ ਰਹੇ ਹੋ। ਜੇਕਰ ਤੁਸੀਂ ਬਜ਼ਾਰੂ ਫੀਡ ਪਾ ਰਹੇ ਆ, ਫਿਰ ਤੁਸੀਂ ਜਿਵੇਂ ਵੀ ਪਾਣੀ ਆ ਪਾ ਸਕਦੇ ਆ, ਪਰ ਜੇਕਰ ਤੁਸੀਂ ਇੱਦਾਂ ਦੀਆਂ ਔਰਗੈਨਿਕ ਚੀਜ਼ਾਂ ਪਾ ਰਹੇ ਆ, ਉਸ ਦੇ ਲਈ ਇਹ ਖਿਆਲ ਰੱਖੋ ਕਿ ਲਗਾਤਾਰ ਕੋਈ ਵੀ ਚੀਜ਼ ਆ ਜਿਹੜੀ ਉਹ ਨਹੀਂ ਪਾਣੀ ਹੈਗੀ। ਥੋੜ੍ਹਾ ਜਿਹਾ ਦਿਨਾਂ ਦਾ ਹਿਸਾਬ ਰੱਖ ਕੇ ਵੀ ਅੱਜ ਅਸੀਂ ਇਹ ਚੀਜ਼ ਪਾਉਣੀ, ਕੱਲ੍ਹ ਨੂੰ ਅਸੀਂ ਇਹ ਚੀਜ਼ ਪਾਉਣੀ ਆ, ਇੱਦਾਂ ਹਿਸਾਬ ਜਿਹਾ ਰੱਖ ਲਓ। ਜਿਵੇਂ ਹੁਣ ਮੈਂ ਆ, ਮੈਨੂੰ ਲੱਗਦਾ ਆ ਵੀ 20 ਕੁ ਦਿਨਾਂ ਬਾਅਦ ਮੈਂ ਪਿਆਜ਼ ਆ ਜਿਹੜੇ ਪਾਉਣ ਲੱਗੀ ਹੋਣੀ ਆ ਮੁਰਗੀਆਂ ਨੂੰ। ਤੇ ਕੱਲ੍ਹ ਆਪਾਂ ਇਹਨਾਂ ਨੂੰ ਪਾਈਆਂ ਸੀਗੀਆਂ ਜਿਹੜੀਆਂ ਸਾਡੇ ਇੱਥੇ ਜਿਨ੍ਹਾਂ ਨੂੰ ਕਹਿ ਦਿੰਦੇ ਨੇ ਵੇਲਾਂ ਵਾਲੀਆਂ ਤੋਰੀਆਂ, ਕੱਲ੍ਹ ਆਪਾਂ ਇਹਨਾਂ ਨੂੰ ਉਹ ਪਾਈਆਂ ਸੀਗੀਆਂ। ਉਸ ਤੋਂ ਪਹਿਲਾਂ ਇੱਕ ਦਿਨ ਆਪਾਂ ਇਹਨਾਂ ਨੂੰ ਕੱਦੂ ਆ ਜਿਹੜਾ ਉਹ ਪਾਇਆ ਸੀਗਾ। ਸੋ ਮੇਰਾ ਇੱਦਾਂ ਆ ਵੀ ਮੈਂ ਲਗਾਤਾਰ ਇੱਕ ਹੀ ਚੀਜ਼ ਆ ਜਿਹੜੀ ਮੁਰਗੀਆਂ ਨੂੰ ਨਹੀਂ ਪਾਉਂਦੀ ਹੈਗੀ, ਤੇ ਤੁਸੀਂ ਖੁਦ ਵੀ ਸਮਝਦਾਰ ਬਣੋ, ਲਗਾਤਾਰ ਤੁਸੀਂ ਕੋਈ ਵੀ ਚੀਜ਼ ਮੁਰਗੀਆਂ ਨੂੰ ਪਾਓਗੇ ਉਸ ਦੇ ਨਾਲ ਵੀ ਨੁਕਸਾਨ ਆ ਜਿਹੜਾ ਹੋ ਸਕਦਾ। ਥੋੜ੍ਹਾ ਜਿਹਾ ਇਹਨਾਂ ਗੱਲਾਂ ਦਾ ਖਿਆਲ ਰੱਖੋ। ਤੇ ਬਾਕੀ ਜੀ ਹੁਣ ਜੇਕਰ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਿਓ, ਵੀਡੀਓ ਨੂੰ ਲਾਈਕ ਸ਼ੇਅਰ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰ ਜਿਓ। ਜੇ ਇਸ ਤੋਂ ਬਿਨਾਂ ਕੋਈ ਜਾਣਕਾਰੀ ਚਾਹੀਦੀ ਆ ਤੁਹਾਨੂੰ, ਚੈਨਲ ਤੇ ਆਪਣਾ ਨੰਬਰ ਆ ਜਿਹੜਾ ਉਹ ਦਿੱਤਾ ਹੋਇਆ ਆ, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਮੈਸੇਜ ਆ ਜਿਹੜਾ ਕਰ ਸਕਦੇ ਹੋ। ਧੰਨਵਾਦ।